ਮੈਡੀਕਲ ਸਟੋਰ ਤੇ ਜਦੋਂ ਜਾਈਦਾ, ਮੰਨ ਲਓ ਕਿਸੇ ਤੇ ਵੀ ਆਪਾਂ ਨਾਰਮਲੀ ਦਵਾਈ ਲਾਗੋਂ ਬੰਨੇ, ਉੱਥੇ ਤੱਕ ਹੀ ਮੁੱਲੇ ਦੀ ਦੌੜ ਮਸੀਤ ਤੱਕ ਉੱਥੇ ਜਾਣਾ ਭੱਜ ਕੇ।
ਹੂੰ।
ਹੁਣ ਜੇ ਮੰਨ ਲਓ ਛਿੱਕਾਂ ਹੀ ਆ ਰਹੀਆਂ, ਮੈਨੂੰ ਖੁਦ ਨੂੰ ਮੰਨ ਲਓ Allergy ਦੀ ਪ੍ਰੋਬਲਮ ਹੈ, ਮੈਨੂੰ ਛਿੱਕਾਂ ਕਈ ਵਾਰ ਸਵੇਰੇ ਸਵੇਰੇ ਪੰਜ ਸੱਤ ਦਸ ਛਿੱਕਾਂ ਆ ਜਾਂਦੀਆਂ, ਤੇ ਉਹ ਮੈਨੂੰ ਨਹੀਂ ਸੀਗਾ ਪਤਾ ਵੀ ਆਪਾਂ ਡੇਲੀ ਖੁਰਾਕ ਜੀ ਬਣਾ ਕੇ ਉੱਥੋਂ ਮੈਂ ਖਾ ਲੈਂਦਾ ਰਿਹਾ, ਪਰ ਬਾਅਦ ਚ ਪਤਾ ਲੱਗਾ ਵੀ ਯਾਰ ਇਹ ਬਹੁਤ ਹਾਨੀਕਾਰਕ ਆ।
ਹੂੰ ਹੂੰ। ਵੀ ਉਹ ਛਿੱਕਾਂ ਹੌਲੀ ਹੌਲੀ ਚੰਗਿਆੜਾਂ 'ਚ ਬਦਲ ਜਾਂਦੀਆਂ।
ਹਾਂਜੀ, ਵੀ ਉਹ ਬਹੁਤ ਫਿਰ ਉਹ ਹੌਲੀ ਹੌਲੀ ਉਹਨਾਂ ਤੋਂ ਛੁਟਕਾਰਾ ਪਾਇਆ ਕਿਸੇ ਤਰੀਕੇ ਵੀ ਯਾਰ ਇਹ ਖਤਰਨਾਕ ਆ ਮਾਹੌਲ।
ਹਾਂ।
ਔਰ ਗੋਲੀਆਂ ਹੁਣ Allergy ਦੀ ਇੱਕ ਗੋਲੀ ਵੀ ਕੰਮ ਕਰ ਦੂਗੀ ਕੋਈ ਵੀ।
ਹੁਣ ਜੇ ਤੁਹਾਨੂੰ ਇੱਦਾਂ ਛਿੱਕਾਂ ਦੀ ਪ੍ਰੋਬਲਮ ਆ, ਸੁੰਡ, ਕਾਲੀ ਮਿਰਚ ਤੇ ਇੱਕੋ ਮਗਾਂ ਆਉਂਦੀਆਂ ਨੇ, ਤਿੰਨ ਚੀਜ਼ਾਂ ਦਾ ਪਾਊਡਰ ਬਣਾ ਕੇ ਰੱਖੋ ਘਰੇ।
ਹਾਂਜੀ ਹਾਂਜੀ ਜੀ।
ਸਵੇਰੇ ਇੱਕ ਚੁਟਕੀ ਸ਼ਹਿਦ ਦੇ ਵਿੱਚ ਪਾਓ, ਰਾਤ ਨੂੰ ਪਾਓ ਸੌਣ ਲੱਗੇ, ਇੱਕ ਚੁਟਕੀ ਸ਼ਹਿਦ 'ਚ ਮਿਕਸ ਕਰੋ, ਥੋੜ੍ਹੀ ਜਿਹੀ ਉਹ 'ਚ ਮਿਸ਼ਰੀ ਪਾ ਲਓ, ਉਹਨੂੰ ਤੁਸੀਂ ਚੱਟ ਕੇ ਖਾ ਲਓ, ਸਵੇਰੇ ਛਿੱਕ ਮਾਰ ਕੇ ਦਿਖਾਇਓ ਤੁਸੀਂ।
ਹਾਂਜੀ ਜੀ ਜੀ। ਓਕੇ। ਅੱਛਾ ਜੀ, ਅੱਛਾ, ਤੇ ਇੱਕ ਇਹ ਆਪਣਾ ਕੁਇਕ ਐਕਸ਼ਨ ਹੀ ਆ ਇਹ।
ਐਸੀ ਕਿਉਂਕਿ ਐਂਟੀਬਾਇਓਟਿਕ ਆ, ਮਿਰਚ ਤੋਂ ਵੱਡਾ ਐਂਟੀਬਾਇਓਟਿਕ ਕੀ ਹੋਊਗਾ, ਕਾਲੀ ਮਿਰਚ ਤੋਂ ਵੱਡਾ।
ਅੱਛਾ। ਹੂੰ।
ਤੇ ਮਘ ਪੀਪਲ ਜਿਹੜਾ ਹੈਗਾ ਉਹ ਸਾਡੇ ਥਰੋਟ ਨੂੰ ਠੀਕ ਕਰਦਾ ਰੇਸ਼ਾ, ਪਰ ਇਸ ਤੋਂ ਉੱਪਰ ਚੀਜ਼ ਹੀ ਕੋਈ ਨਹੀਂ।
ਜੀ
ਮੈਂ ਤਾਂ ਲੋਕਾਂ ਨੂੰ ਆਪ ਦੱਸਦਾ, ਜਿੰਨੇ ਮੇਰੇ ਕੋਲੇ ਸਿੰਗਰ ਆਉਂਦੇ ਆਪਣੇ ਪੰਜਾਬੀ, ਸਾਰੇ ਲੈ ਕੇ ਜਾਂਦੇ ਆ, ਸਭ ਨੂੰ ਮੈਂ ਇਹੀ ਦਿੰਦਾ।
ਜੀ।
ਉਹ ਬਲਕਿ ਜਾਂਦੇ ਜਾਂਦੇ ਕਹਿਣਗੇ ਗੋਇਲ ਸਾਹਿਬ ਨੇ ਐਵੇਂ ਹੀ ਦੇ ਦਿੱਤੀ ਭੂਸੀ ਜੀ ਬਣਾ ਕੇ, ਪਤਾ ਨਹੀਂ ਕੀ ਕਰੂਗੀ।
ਕੀ ਕਰੂਗੀ।
ਪਰ ਜਦੋਂ ਪੰਜ ਸੱਤ ਦਿਨ ਖਾਂਦੇ ਆ, ਹੁਣ ਪਿੱਛੇ ਜੇ ਸਾਡੇ ਕਨਵਰ ਗਰੇਵਾਲ ਜੀ ਆਏ ਸੀ ਸ਼ੋਅ 'ਚ, ਉਹ ਆ ਗਏ ਕਲੀਨਿਕ ਤੇ, ਉਹਨਾਂ ਨੂੰ ਇਹੀ ਦੇ ਕੇ ਭੇਜਤਾ।
ਹਾਂਜੀ ਜੀ।
ਹੁਣ ਉਹ ਕੱਲੀ ਕੱਲੀ ਜਗ੍ਹਾ ਦੱਸਦੇ ਨੇ, ਕਹਿੰਦੇ ਮੈਂ ਪਹਿਲਾਂ ਯਕੀਨ ਨਹੀਂ ਕਰਿਆ ਗੋਇਲ ਨੇ ਮੈਨੂੰ ਟਰਕਾ ਤਾ, ਵੀ ਇਹਨੇ ਕਿਹੜਾ ਪੈਸੇ ਦੇਣੇ ਆ, ਟਰਕਾ ਤਾ।
ਹੂੰ, ਜੀ
ਤੇ ਮੈਂ ਕਿਹਾ ਜੀ ਦੇਣ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਲੈ ਹੀ ਨਹੀਂ ਸਕਦੇ, ਕਿਉਂਕਿ ਤੁਸੀਂ ਵੀ ਤਾਂ ਇੱਕ ਨੇਕ ਇਨਸਾਨ ਹੋ।
ਜੀ ਜੀ ਜੀ।
ਬਿਲਕੁਲ ਬਿਲਕੁਲ।
ਤਾਂ ਉਹ ਉਹ ਹੁਣ ਹਰ ਜਗ੍ਹਾ ਦੱਸਦਾ, ਕਹਿੰਦਾ ਵੀ ਵੀ ਉਹ ਉਹ ਕੱਲੀ ਚੁਟਕੀ ਜੀ ਨੇ ਯਾਰ ਕਮਾਲ ਕਰਤਾ, ਵੀ ਮੇਰੀ ਪਹਿਲਾਂ ਵਾਲੀ ਹੇਕ ਲੱਗਣ ਲੱਗ ਗਈ। ਤੇ ਇਹ ਇਹ ਚੀਜ਼ਾਂ ਜਿਹੜੀਆਂ ਨੇ ਨਾ ਜੀ, ਇਹ ਆਪਾਂ ਨੂੰ ਐ ਨਹੀਂ ਹੈ ਵੀ ਨਾਰਮਲ ਨੇ, ਇਹ ਇਹ ਚੀਜ਼ਾਂ ਇਹੀ ਦਵਾਈਆਂ ਨੇ ਜਿਹੜੀਆਂ ਸਾਡੀਆਂ ਪਹਿਲਾਂ ਮਾਈਆਂ ਸਾਨੂੰ ਖਵਾ ਦਿੰਦੀਆਂ ਸੀ, ਮਾੜੀ ਮਾੜੀ ਗੱਲ ਤੇ ਕੁਝ ਹੋ ਗਿਆ ਤਾਂ ਖਵਾ, ਢਿੱਡ 'ਚ ਤੇਲ ਲਾਤਾ, ਧੁੰਨੀ 'ਚ ਤੇਲ ਲਾਤਾ, ਕੱਛਾਂ 'ਚ ਤੇਲ ਲਾਤਾ, ਤੇ ਉਹਦੇ ਨਾਲ ਬੰਦਾ ਐਕਟਿਵ ਰਹਿੰਦਾ ਸੀਗਾ।
ਹੂੰ ਹੂੰ
ਤਾਂ ਇਹ ਇਹ ਜਿਹੜੀਆਂ ਤੁਹਾਡੀਆਂ ਛਿੱਕਾਂ ਚੁੱਕਾਂ ਵਾਲੀ ਪ੍ਰੋਬਲਮ, ਤਾਂ ਤਿੰਨ ਚੀਜ਼ਾਂ ਪਾਓ ਬਸ, ਮੁੱਕਦੀ ਨਹੀਂ ਹੈ, ਚਾਰ ਦਿਨਾਂ 'ਚ ਤੁਹਾਡਾ ਸੈੱਟ ਹੋ ਜਾਣਾ ਸਿਸਟਮ।
ਹੂੰ। ਚਲੋ ਇਹ ਮੈਡੀਕਲ ਸਟੋਰ ਤੇ ਜਦੋਂ ਜਾਈਦਾ, ਮੰਨ ਲਓ ਕਿਸੇ ਤੇ ਵੀ ਆਪਾਂ ਨਾਰਮਲੀ ਦਵਾਈ ਲਾਗੋਂ ਬੰਨੇ, ਉੱਥੇ ਤੱਕ ਹੀ ਮੁੱਲੇ ਦੀ ਦੌੜ ਮਸੀਤ ਤੱਕ ਉੱਥੇ ਜਾਣਾ ਭੱਜ ਕੇ।
ਹੂੰ
ਹੁਣ ਜੇ ਮੰਨ ਲਓ ਛਿੱਕਾਂ ਹੀ ਆ ਰਹੀਆਂ, ਮੈਨੂੰ ਖੁਦ ਨੂੰ ਮੰਨ ਲਓ Allergy ਦੀ ਪ੍ਰੋਬਲਮ ਹੈ, ਮੈਨੂੰ ਛਿੱਕਾਂ ਕਈ ਵਾਰ ਸਵੇਰੇ ਸਵੇਰੇ ਪੰਜ ਸੱਤ ਦਸ ਛਿੱਕਾਂ ਆ ਜਾਂਦੀਆਂ, ਤੇ ਉਹ ਮੈਨੂੰ ਨਹੀਂ ਸੀਗਾ ਪਤਾ ਵੀ ਆਪਾਂ ਡੇਲੀ ਖੁਰਾਕ ਜੀ ਬਣਾ ਕੇ ਉੱਥੋਂ ਮੈਂ ਖਾ ਲੈਂਦਾ ਰਿਹਾ, ਪਰ ਬਾਅਦ ਚ ਪਤਾ ਲੱਗਾ ਵੀ ਯਾਰ ਇਹ ਬਹੁਤ ਹਾਨੀਕਾਰਕ ਆ।
ਹੂੰ ਹੂੰ। ਵੀ ਉਹ ਛਿੱਕਾਂ ਹੌਲੀ ਹੌਲੀ ਚੰਗਿਆੜਾਂ 'ਚ ਬਦਲ ਜਾਂਦੀਆਂ।
ਹਾਂਜੀ, ਵੀ ਉਹ ਬਹੁਤ ਫਿਰ ਉਹ ਹੌਲੀ ਹੌਲੀ ਉਹਨਾਂ ਤੋਂ ਛੁਟਕਾਰਾ ਪਾਇਆ ਕਿਸੇ ਤਰੀਕੇ ਵੀ ਯਾਰ ਇਹ ਖਤਰਨਾਕ ਆ ਮਾਹੌਲ।
ਹਾਂ।
ਔਰ ਗੋਲੀਆਂ ਹੁਣ Allergy ਦੀ ਤਾਂ ਇੱਕ ਗੋਲੀ ਵੀ ਕੰਮ ਕਰ ਦੂਗੀ ਕੋਈ ਵੀ।
ਹੁਣ ਜੇ ਤੁਹਾਨੂੰ ਇੱਦਾਂ ਛਿੱਕਾਂ ਦੀ ਪ੍ਰੋਬਲਮ ਆ, ਸੁੰਡ, ਕਾਲੀ ਮਿਰਚ ਤੇ ਇੱਕੋ ਮਗਾਂ ਆਉਂਦੀਆਂ ਨੇ, ਤਿੰਨ ਚੀਜ਼ਾਂ ਦਾ ਪਾਊਡਰ ਬਣਾ ਕੇ ਰੱਖੋ ਘਰੇ।
ਹਾਂਜੀ। ਹਾਂਜੀ। ਜੀ।
ਸਵੇਰੇ ਇੱਕ ਚੁਟਕੀ ਸ਼ਹਿਦ ਦੇ ਵਿੱਚ ਪਾਓ, ਰਾਤ ਨੂੰ ਪਾਓ ਸੌਣ ਲੱਗੇ, ਇੱਕ ਚੁਟਕੀ ਸ਼ਹਿਦ 'ਚ ਮਿਕਸ ਕਰੋ, ਥੋੜ੍ਹੀ ਜਿਹੀ ਉਹ 'ਚ ਮਿਸ਼ਰੀ ਪਾ ਲਓ, ਉਹਨੂੰ ਤੁਸੀਂ ਚੱਟ ਕੇ ਖਾ ਲਓ, ਸਵੇਰੇ ਛਿੱਕ ਮਾਰ ਕੇ ਦਿਖਾਇਓ ਤੁਸੀਂ।
ਹਾਂਜੀ। ਜੀ। ਜੀ। ਓਕੇ। ਅੱਛਾ ਜੀ, ਅੱਛਾ, ਤੇ ਇੱਕ ਇਹ ਆਪਣਾ ਕੁਇਕ ਐਕਸ਼ਨ ਹੀ ਆ ਇਹ।
ਐਸੀ ਕਿਉਂਕਿ ਐਂਟੀਬਾਇਓਟਿਕ ਆ, ਮਿਰਚ ਤੋਂ ਵੱਡਾ ਐਂਟੀਬਾਇਓਟਿਕ ਕੀ ਹੋਊਗਾ, ਕਾਲੀ ਮਿਰਚ ਤੋਂ ਵੱਡਾ।
ਅੱਛਾ। ਹੂੰ।
ਤੇ ਮਘ ਪੀਪਲ ਜਿਹੜਾ ਹੈਗਾ ਉਹ ਸਾਡੇ ਥਰੋਟ ਨੂੰ ਠੀਕ ਕਰਦਾ ਰੇਸ਼ਾ, ਪਰ ਇਸ ਤੋਂ ਉੱਪਰ ਚੀਜ਼ ਹੀ ਕੋਈ ਨਹੀਂ।
ਜੀ।
ਮੈਂ ਤਾਂ ਲੋਕਾਂ ਨੂੰ ਆਪ ਦੱਸਦਾ, ਜਿੰਨੇ ਮੇਰੇ ਕੋਲੇ ਸਿੰਗਰ ਆਉਂਦੇ ਆ ਆਪਣੇ ਪੰਜਾਬੀ, ਸਾਰੇ ਲੈ ਕੇ ਜਾਂਦੇ ਆ, ਸਭ ਨੂੰ ਮੈਂ ਇਹੀ ਦਿੰਦਾ।
ਜੀ।
ਉਹ ਬਲਕਿ ਜਾਂਦੇ ਜਾਂਦੇ ਕਹਿਣਗੇ ਗੋਇਲ ਸਾਹਿਬ ਨੇ ਐਵੇਂ ਹੀ ਦੇ ਦਿੱਤੀ ਭੂਸੀ ਜੀ ਬਣਾ ਕੇ, ਪਤਾ ਨਹੀਂ ਕੀ ਕਰੂਗੀ।
ਕੀ ਕਰੂਗੀ।
ਪਰ ਜਦੋਂ ਪੰਜ ਸੱਤ ਦਿਨ ਖਾਂਦੇ ਆ,
ਹੂੰ ਹੂੰ।
ਹਾਂਜੀ।
ਹੁਣ ਪਿੱਛੇ ਜੇ ਸਾਡੇ ਕਨਵਰ ਗਰੇਵਾਲ ਜੀ ਆਏ ਸੀ ਸ਼ੋਅ 'ਚ, ਉਹ ਆ ਗਏ ਕਲੀਨਿਕ ਤੇ, ਉਹਨਾਂ ਨੂੰ ਇਹੀ ਦੇ ਕੇ ਭੇਜਤਾ।
ਜੀ।
ਹੁਣ ਉਹ ਕੱਲੀ ਕੱਲੀ ਜਗ੍ਹਾ ਦੱਸਦੇ ਨੇ, ਕਹਿੰਦੇ ਮੈਂ ਪਹਿਲਾਂ ਯਕੀਨ ਨਹੀਂ ਕਰਿਆ ਵੀ ਗੋਇਲ ਨੇ ਮੈਨੂੰ ਟਰਕਾ ਤਾ, ਵੀ ਇਹਨੇ ਕਿਹੜਾ ਪੈਸੇ ਦੇਣੇ ਆ, ਟਰਕਾ ਤਾ।
ਹੂੰ। ਜੀ।
ਤੇ ਮੈਂ ਕਿਹਾ ਜੀ ਦੇਣ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਲੈ ਹੀ ਨਹੀਂ ਸਕਦੇ, ਕਿਉਂਕਿ ਤੁਸੀਂ ਵੀ ਤਾਂ ਇੱਕ ਨੇਕ
ਜੀ ਜੀ। ਜੀ।
ਬਿਲਕੁਲ ਬਿਲਕੁਲ।
ਇਨਸਾਨ ਹੋ। ਤਾਂ ਉਹ ਉਹ ਹੁਣ ਹਰ ਜਗ੍ਹਾ ਦੱਸਦਾ, ਕਹਿੰਦਾ ਵੀ ਵੀ ਉਹ ਉਹ ਕੱਲੀ ਚੁਟਕੀ ਜੀ ਨੇ ਯਾਰ ਕਮਾਲ ਕਰਤਾ, ਵੀ ਮੇਰੀ ਪਹਿਲਾਂ ਵਾਲੀ ਹੇਕ ਲੱਗਣ ਲੱਗ ਗਈ। ਤੇ ਇਹ ਇਹ ਚੀਜ਼ਾਂ ਜਿਹੜੀਆਂ ਨੇ ਨਾ ਜੀ, ਇਹ ਆਪਾਂ ਨੂੰ ਐ ਨਹੀਂ ਹੈ ਵੀ ਨਾਰਮਲ ਨੇ, ਇਹ ਇਹ ਚੀਜ਼ਾਂ ਇਹੀ ਦਵਾਈਆਂ ਨੇ ਜਿਹੜੀਆਂ ਸਾਡੀਆਂ ਪਹਿਲਾਂ ਮਾਈਆਂ ਸਾਨੂੰ ਖਵਾ ਦਿੰਦੀਆਂ ਸੀ, ਮਾੜੀ ਮਾੜੀ ਗੱਲ ਤੇ ਕੁਝ ਹੋ ਗਿਆ ਤਾਂ ਖਵਾ, ਢਿੱਡ 'ਚ ਤੇਲ ਲਾਤਾ, ਧੁੰਨੀ 'ਚ ਤੇਲ ਲਾਤਾ, ਕੱਛਾਂ 'ਚ ਤੇਲ ਲਾਤਾ, ਤੇ ਉਹਦੇ ਨਾਲ ਬੰਦਾ ਐਕਟਿਵ ਰਹਿੰਦਾ ਸੀਗਾ।
ਹੂੰ। ਹੂੰ।
ਤਾਂ ਇਹ ਇਹ ਜਿਹੜੀਆਂ ਤੁਹਾਡੀਆਂ ਛਿੱਕਾਂ ਚੁੱਕਾਂ ਵਾਲੀ ਪ੍ਰੋਬਲਮ, ਤਾਂ ਤਿੰਨ ਚੀਜ਼ਾਂ ਪਾਓ ਬਸ, ਮੁੱਕਦੀ ਨਹੀਂ ਹੈ, ਚਾਰ ਦਿਨਾਂ 'ਚ ਤੁਹਾਡਾ ਸੈੱਟ ਹੋ ਜਾਣਾ ਸਿਸਟਮ।
ਹੂੰ। ਚਲੋ ਇਹ ਹੂੰ।